ਹਾਂਜੀ ਬਾਈ ਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਸਾਹ ਠੀਕ ਠਾਕ। ਦੋਸਤੋ, ਅੱਜ ਪਹੁੰਚੇ ਹੋਏਗੇ ਬੀ ਐਫ ਏ ਮੇਲਾ ਧਨੌਲਾ ਦੇ ਵਿੱਚ, ਜਿੱਥੇ ਬਾਈ ਜੀ ਬੱਕਰੀਆਂ ਦੇ ਮੁਕਾਬਲੇ ਰੱਖੇ ਗਏ ਸੀ। ਤੀਹ ਤਰੀਕ ਹੈਗੀ ਤੇ ਦੇਖ ਸਕਦੇ ਹੋ ਬਾਈ ਜੀ ਰਿੰਗ ਜਿਹੜਾ ਲੱਗ ਚੁੱਕਾ ਹੈਗਾ। ਇਧਰਲੀ ਸਾਈਡ ਦੇ ਬਾਈ ਜੀ ਪੱਠਾਂ ਤੇ ਇਧਰਲੀ ਸਾਈਡ ਦੇ ਬਾਈ ਬੱਕਰੇ ਹਨਾ।
ਜਿੰਨਾ ਬੰਦਿਆਂ ਦੇ
ਕੀ ਕੁਝ ਬਾਈ ਜੀ ਇੱਧਰ ਤੇ ਕੀ ਕੁਝ ਉੱਧਰ ਆਇਆ, ਤੁਹਾਨੂੰ ਆਪਾਂ ਸਾਰਾ ਕੁਝ ਦਿਖਾਵਾਂਗੇ ਵੀ ਕਿੱਦਾਂ ਦੀ ਕੁਆਲਿਟੀ ਜਿਹੜੀ ਅੱਜ ਰਿੰਗ ਦੇ ਵਿੱਚ ਜਿਹੜੀ ਪਹੁੰਚੀ ਹੋਈ। ਤਾਂ ਆਪਾਂ ਬਾਈ ਹੈਗੇ ਆਂਗੇ ਇਸ ਸਮੇਂ ਪੱਠਾਂ ਵਾਲੀ ਸਾਈਡ ਹਨਾ, ਤੁਹਾਨੂੰ ਪੱਠਾਂ ਦਿਖਾਉਣਾ ਕਿ ਵੀ ਪੱਠਾਂ ਕਿਸ ਕੁਆਲਿਟੀ ਦੀ ਆਈਆਂ ਹੋਈਆਂ ਨੇ, ਤੇ ਬਣੇ ਰਹੋ ਵੀਡੀਓ ਦੇ ਵਿੱਚ ਮਿੱਤਰੋ। ਦੇਖ ਸਕਦੇ ਹੋ ਵੀ ਪਹਿਲੀ ਪੱਠ ਸ਼ੇਰੀ ਖੀਰਿਆਂ ਦਾ ਮੁਕਾਬਲਾ ਚੱਲ ਰਿਹਾ ਬਾਈ, ਪੱਚੀ ਕੇਜੀ ਤੋਂ ਪਲੱਸ ਵਾਲੇ। ਨਿਗਾਹ ਮਾਰੀ ਚੱਲੋ, ਖੜੇ ਕਰ ਲਓ ਜੀ ਖੜੇ, ਬੈਠਣ ਨਾ ਦਿਓ ਜਾਨਵਰ ਨੂੰ। ਧੀਰਾ ਬਾਈ ਮੋਹਾਲੇ ਤੋਂ ਆਇਆ ਹੋਇਆ ਹੈਗਾ, ਪੱਠ ਦੇਖ ਸਕਦੇ ਹੋ ਬਾਈ ਦੀ, ਸੋਹਣੀ ਪੱਠ ਆ ਬਾਈ। ਲੈ ਮਿੱਤਰੋ, ਆ ਵੀ ਦੇਖ ਸਕਦੇ ਹੋ ਜੈਡ ਬਲੈਕ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਪੱਠਾਂ ਬਈ ਇਸ ਰਿੰਗ ਦੇ ਵਿੱਚ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਪੱਚੀ ਕੇਜੀ ਤੋਂ ਪਲੱਸ ਵਾਲੀਆਂ ਨਾ। ਬਾਕੀ ਤੁਸੀਂ ਨਿਗਾਹ ਮਾਰ ਸਕਦੇ ਹੋਗੇ ਤੇ ਇਹਨਾਂ ਦੇ ਵਿੱਚ ਕੀ ਗੱਲਬਾਤ ਹੋਣੀ ਹੈ, ਕਿ ਕਿਹੜਾ ਫਸਟ ਸੈਕਿੰਡ ਥਰਡ ਆਊਗਾ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਇਸ ਮੁਕਾਬਲੇ ਦੇ ਐਂਡ ਦੇ ਵਿੱਚ। ਤੇ ਲੈ ਵੀ ਆਹ ਦੇਖ ਸਕਦੇ ਹੋਗੇ, ਲਹਿਰੇ ਬੇਗੇ ਦਾ ਆਪਣਾ ਕੁਲਦੀਪ ਬਾਈ ਪਹੁੰਚਿਆ ਹੋਇਆ ਹੈਗਾ, ਧੰਨਵਾਦ ਕਰਦੇ ਆ ਬਾਈ ਦਾ।
ਇਹ ਲਾ ਦਿਓ ਕੁਰਸੀਆਂ ਨੂੰ ਬੇਨਤੀ ਆ, ਇੱਕ ਇੱਕ ਟੇਬਲ ਤੇ ਦੋ ਦੋ ਤਿੰਨ ਤਿੰਨ ਕੁਰਸੀਆਂ ਦੋਨੇ ਪਾਸੇ ਲਾ ਦਿਓ।
ਲੈ ਲੈ ਵੀ ਬਹੁਤ ਸੋਹਣੀਆਂ ਸੋਹਣੀਆਂ ਪੱਠਾਂ ਆਈਆਂ ਹੋਈਆਂ ਨੇ।
ਰੱਬ ਦਾ ਨਾਮ ਲੈ ਕੇ ਸ਼ੁਰੂ ਕਰਨ ਜਾ ਰਹੇ ਆ।
ਲੈ ਵੀ ਦੇਖ ਸਕਦੇ ਹੋ ਮਿੱਤਰੋ ਨਾ, ਇਹ ਆਈਆਂ ਨੇ ਪੱਠਾਂ। ਤੇ ਆਪਾਂ ਤੁਹਾਨੂੰ ਹੁਣ ਬੱਕਰੇ ਦਿਖਾਉਣਾ ਵੀ ਬੱਕਰੇ ਕਿਸ ਤਰ੍ਹਾਂ ਦੇ ਆਏ ਹੋਏ ਨੇ।
ਰੂਹ ਪ੍ਰੈਜ਼ੈਂਟ ਕਰਾ ਲਓ ਸ਼ੁਰੂ ਬਾਈ।
ਤੇ ਚੱਲਦੇ ਹਾਂ ਆਪਾਂ ਬੱਕਰੇ ਵਾਲੀ ਸਾਈਡ। ਬੱਕਰੇ ਲਗਭਗ ਪੰਦਰਾਂ ਤੋਂ ਵੀਹ ਬੱਕਰੇ ਜਿਹੜੇ ਪਹੁੰਚੇ ਹੋਏ ਨੇ ਇਸ ਰਿੰਗ ਦੇ ਵਿੱਚ, ਤੇ ਉਹਨਾਂ ਕੀ ਪੱਠਾਂ ਨੇ। ਤੇ ਇੱਕ ਆ ਬਾਈ ਮੇਰਾ ਪੱਠ ਹੋਰ ਲੈ ਕੇ ਆਇਆ, ਤੇ ਤੁਹਾਨੂੰ ਬੱਕਰੇ ਦਿਖਾਉਣੇ ਆਗੇ। ਲੈ ਵੀ ਨਿਗਾਹ ਮਾਰੋ,
ਹਾਂਜੀ ਬਾਈ, ਹੈ
ਸਾਰੇ ਬੱਕਰੇ ਦਿਖਾਉਣੇ ਤੁਹਾਨੂੰ।
ਬਾਈ ਜੀ, ਐਂਟਰੀ ਵਾਲਿਆਂ ਨੂੰ ਬੇਨਤੀ ਆ ਵੀ ਖੀਰੇ ਬੱਚੇ ਦੀ ਐਂਟਰੀ ਬੰਦ।
ਲੈ ਯਾਰ
ਸਿਮਰਜੀਤ ਬੰਦ ਕਰ ਦੋ। ਠੀਕ ਹੈ ਬਾਈ, ਧੰਨਵਾਦ ਬਈ। ਆਪਦੇ ਟੈਗ ਤੇ ਪਰਚੀ ਸਾਂਭ ਕੇ ਰੱਖਣੀ ਆ
ਨਿਗਾਹ ਮਾਰੋ ਬਾਈ, ਬਹੁਤ ਸੋਹਣੇ ਬੱਕਰੇ ਪਹੁੰਚੇ ਹੋਏ ਨੇ ਬਾਈ ਰਿੰਗ ਦੇ ਵਿੱਚ।
ਤੇ ਆਪਦੇ ਜਾਨਵਰਾਂ ਦੀ ਸਹੀ ਇਨਫੋਰਮੇਸ਼ਨ ਦੇ ਕੇ ਲੈ ਕੇ ਆਉਣੀ ਆ।
ਇਹ ਪੱਚੀ ਕੇਜੀ ਤੋਂ ਪਲੱਸ ਵਾਲੇ ਬੱਕਰੇ ਨੇ ਬਾਈ ਜਿਹੜੇ ਰਿੰਗ ਦੇ ਵਿੱਚ ਆਏ ਨੇ, ਤੁਹਾਨੂੰ ਸਾਰੇ ਆਪਾਂ ਦਿਖਾ ਰਹੇ ਹਾਂ। ਕੀ ਹਾਲ ਨੇ ਜੀ? ਲੈ ਮਿੱਤਰੋ ਦੇਖ ਸਕਦੇ ਹੋ, ਵਧੀਆ ਜੀ ਵਧੀਆ। ਘਰੀ ਮਿੱਤਰਾਂ ਅੱਗੇ ਇਹ ਵੀ ਬੱਕਰਾ ਦੇਖ ਸਕਦੇ ਹੋ।
ਹਾਂਜੀ, ਪ੍ਰਧਾਨ ਸਾਹਿਬ ਪਹੁੰਚ ਚੁੱਕੇ ਆ ਤੇ ਇਸ ਮੇਲੇ ਦਾ ਜਿਹੜਾ ਰੀਬਨ ਕੱਟ ਕੇ ਜਿਹੜੀ ਸ਼ੁਰੂਆਤ ਕਰਨੀ ਹੈ।
ਲੈ ਵੀ
ਧਨੌਲੇ ਮੇਲੇ ਦੇ ਜਿਹੜੇ ਸਾਡੀ ਸਾਰੀ ਕਮੇਟੀ ਆ, ਉਹਨੂੰ ਬੇਨਤੀ ਆ ਵੀ ਐਂਟਰੀ ਗੇਟ ਤੇ ਪਹੁੰਚੋ।
ਬਹੁਤ ਸੋਹਣੇ ਸੋਹਣੇ ਬੱਕਰੇ ਤੇ ਬਹੁਤ ਸੋਹਣੀਆਂ ਸੋਹਣੀਆਂ ਪੱਠਾਂ ਬਾਈ ਇਸ ਰਿੰਗ ਦੇ ਵਿੱਚ ਆਈਆਂ ਹੋਈਆਂ ਨੇ।
ਪ੍ਰਧਾਨ ਸਾਹਿਬ ਜੀ ਪਹੁੰਚ ਚੁੱਕੇ ਆ।
ਤੇ ਤਿੰਨ ਇਨਾਮ ਜਿਹੜੇ ਬਾਈ ਜੀ ਦਿੱਤੇ ਜਾਣਗੇ, ਫਸਟ ਸੈਕੰਡ ਥਰਡ।
ਆ ਥੋੜੇ ਸਾਈਡ ਤੇ ਹੋ ਜਾਓ ਵੀਰ ਬਣ ਕੇ, ਲੈ ਜਾਓ ਜਾਨਵਰ ਅੰਦਰ ਬਈ।
ਕੀ ਹੋਊਗਾ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਕਿਉਂਕਿ ਬਾਈ ਇਸ ਮੇਲੇ ਦੇ ਵਿੱਚ ਨਾ ਕੁਝ ਵੱਖਰਾ ਕੀਤਾ ਗਿਆ ਹੈਗਾ, ਯਾਨੀ ਕਿ ਵੀ ਕੈਸ਼ ਪ੍ਰਾਈਜ਼ ਜਿਹੜੇ ਰੱਖੇ ਗਏ ਨੇ ਨਾ ਅੱਠ ਦੰਦ ਦੀ ਕੈਟਾਗਰੀ ਤੱਕ। ਕੀ ਹੁਣ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ, ਬਣੇ ਰਹੋ ਬਾਈ, ਧੰਨਵਾਦ। ਲੈ ਵੀ ਮਿੱਤਰੋ, ਪਹਿਲਾ ਰਾਊਂਡ ਜਿਹੜਾ ਲਗਭਗ ਅੱਧਾ ਹੋ ਚੁੱਕਿਆ ਹੈਗਾ, ਦੇਖ ਸਕਦੇ ਹੋਗੇ ਉਧਰ ਵੀ ਤੇ ਇੱਧਰ ਵੀ ਰਿੰਗ ਚੱਲ ਰਹੀ ਹੈਗੀ। ਤੇ ਕੀ ਬਣਦਾ ਗਾ ਇਹ ਸਾਰਾ ਕੁਝ ਐਂਡ ਤੇ ਹੋਊਗਾ, ਤੇ ਦੇਖ ਸਕਦੇ ਹੋ ਬਾਈ ਪਹਿਲਾ ਰਾਊਂਡ ਅੱਧਾ ਹੋ ਗਿਆ। ਇੱਥੋਂ ਲੈ ਕੇ ਲਗਭਗ ਤੀਹ ਦੇ ਕਰੀਬ ਜਿਹੜੇ ਪੱਠਾਂ ਆਈਆਂ ਨੇ, ਚੰਗੀਆਂ ਪੱਠਾਂ ਨੇ ਸਾਰੀਆਂ ਨਾ। ਤੇ ਕਿੱਦਾਂ ਦੀਆਂ ਨੇ ਬਾਈ ਤੁਸੀਂ ਦੇਖੀ ਚੱਲੋ, ਸੋਹਣੀ ਬਹੁਤ ਆ ਕੁਆਲਿਟੀ ਹੈ ਨਾ। ਬਾਕੀ ਹਰੇਕ ਨੂੰ ਹੁੰਦਾ ਵੀ ਸਾਡਾ ਫਸਟ ਆਵੇ, ਪਰ ਆਉਣਾ ਉਹੀ ਹੈਗਾ ਜਿਹਦੇ 'ਚ ਕੋਈ ਗੱਲਬਾਤ ਹੈ ਹਨਾ। ਉਹ ਕਿਹੜਾ ਵੀ ਹੋ ਸਕਦਾ ਇਹਨਾਂ ਦੇ ਵਿੱਚੋਂ ਨਾ, ਜਿੰਨੇ ਵੀ ਹੈਗੇ ਨੇ ਇਹਦੇ ਵਿੱਚੋਂ ਕਿਹੜਾ ਵੀ ਹੋ ਸਕਦਾ ਹੈਗਾ, ਉਹ ਐਂਡ ਤੇ ਜਾ ਕੇ ਆਪਾਂ ਨੂੰ ਪਤਾ ਲੱਗੂਗਾ।
ਮਿਲ ਜਾਂਦਾ। ਕੁਝ ਕੁਦਰਤੀ ਮਾਰਾਂ ਵੀ ਹੁੰਦੀਆਂ ਕਿੱਤਿਆਂ ਦੇ ਵਿੱਚੋਂ ਕਿਤੇ ਵੀ ਪੈ ਸਕਦੀਆਂ, ਉਹ ਇਨਸਾਨ ਰੂਪੀ ਸਾਡੇ ਤੇ ਵੀ ਪੈਂਦੀ ਆ।
ਲੈ ਵੀ ਮਿੱਤਰੋ, ਜੇ ਬੱਕਰਿਆਂ ਦੀ ਗੱਲਬਾਤ ਕਰੀਏ ਤਾਂ ਲਗਭਗ ਪੈਂਤੀ ਛੱਤੀ ਦੇ ਕਰੀਬ ਜਿਹੜੇ ਬੱਕਰੇ ਆਏ ਨੇ। ਤੇ ਬੱਕਰਿਆਂ ਦੇ ਵਿੱਚ ਬਾਈ ਦੂਜਾ ਰਾਊਂਡ ਜਿਹੜਾ ਲਗਭਗ ਕੰਪਲੀਟ ਹੋ ਚੁੱਕਾ ਹੈਗਾ।
ਪਿੱਛੇ ਜੇ ਕਰੋਨਾ ਮਹਾਮਾਰੀ ਦੇ ਵਿੱਚ ਬਹੁਤ ਕਹਿੰਦੇ ਕਹਾਉਂਦੇ ਲੋਕ ਚਲੇ ਗਏ।
ਕੱਲੀ ਕੱਲੀ ਚੀਜ਼ ਬੱਕਰੇ ਦੀ ਬਾਈ ਚੈੱਕ ਕੀਤੀ ਜਾ ਰਹੀ ਹੈਗੀ, ਟੈਸਟੀਕਲ, ਕੰਨ, ਨੱਕ, ਸਿੰਗ, ਸਕਿਨ, ਹਰੇਕ ਚੀਜ਼ ਬਾਈ ਚੈੱਕ ਕੀਤੀ ਜਾ ਰਹੀ ਹੈਗੀ।
ਐਕਸੀਡੈਂਟਾਂ ਦੇ ਵਿੱਚ ਪੰਜਾਬ ਦੇ ਚੋਟੀ ਦੇ ਜਿਹੜੇ ਨੌਜਵਾਨ ਹੈ, ਜਿਨ੍ਹਾਂ ਨੇ ਸਾਡਾ ਪੂਰੀ ਦੁਨੀਆ ਦੇ ਵਿੱਚ ਨਾਮ ਨਾ ਕਮਾਇਆ ਸੀਗਾ, ਉਹ ਬੰਦੇ ਵੀ ਸਾਡੇ ਤੋਂ ਦੂਰ ਹੋ ਚੁੱਕੇ ਆ।
ਦੇਖ ਸਕਦੇ ਹੋ ਬਾਈ, ਜਿਵੇਂ ਕਿ ਪਹਿਲਾ ਮੁਕਾਬਲਾ ਸੀਗਾ ਨਾ ਬੀ ਐਫ ਏ ਦੇ ਵਿੱਚ, ਤਾਂ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਕਰੇ ਬੱਕਰੀਆਂ ਆਈਆਂ ਨੇ ਹਨਾ।
ਸੋ ਪਲੱਸ ਮਾਈਨਸ ਸਾਰੇ ਕਿੱਤਿਆਂ ਦੇ ਵਿੱਚ, ਸਾਰੀਆਂ ਪੋਜੀਸ਼ਨਾਂ, ਸਾਰੇ ਹਾਲਾਤਾਂ ਦੇ ਵਿੱਚ ਆਉਂਦੇ ਆ। ਮੌਸਮ, ਸਮਾਂ ਸਭ ਕੁਝ ਚੇਂਜ ਹੁੰਦਾ ਰਹਿੰਦਾ।
ਤੇ ਜੇ ਆਪਾਂ ਇਕੱਲੇ ਖੀਰੇ ਖੀਰਿਆਂ ਦੀ ਗੱਲਬਾਤ ਕਰੀਏ ਤਾਂ ਲਗਭਗ ਬਾਈ ਸੱਤਰ ਤੋਂ ਅੱਸੀ ਬੱਕਰੇ ਬੱਕਰੀਆਂ ਜਿਹੜੇ ਖੀਰਿਆਂ ਦੇ ਵਿੱਚ ਆਈਆਂ ਨੇ, ਪੱਚੀ ਕਿਲੋ ਤੋਂ ਉੱਪਰ ਵਾਲੇ, ਪੱਚੀ ਕਿਲੋ ਤੋਂ ਉੱਪਰ ਉੱਪਰ ਵਾਲਿਆਂ ਦਾ ਬਾਈ ਜੀ ਮੁਕਾਬਲਾ ਸੀਗਾ।
ਇੱਕ ਗੱਲ ਹੋਰ ਹੈ, ਕਹਿੰਦੇ ਜਿਹੜਾ ਬੰਦਾ ਗਰੀਬ ਜੰਮਦਾ, ਉਹਦੇ ਵਿੱਚ ਉਸ ਬੰਦੇ ਦਾ ਕੋਈ ਦੋਸ਼ ਨਹੀਂ, ਪਰਮਾਤਮਾ ਕਿਤੇ ਵੀ ਜਨਮ ਦੇ ਸਕਦਾ। ਤੇ ਜੇ ਗਰੀਬ ਮਰਦਾ, ਉਹਦੇ ਵਿੱਚੋਂ ਕਿਤੇ ਨਾ ਕਿਤੇ ਉਸ ਬੰਦਾ ਉਹਦਾ ਕਸੂਰਵਾਰ ਹੁੰਦਾ, ਉਹਨੇ ਸਹੀ ਟਾਈਮ ਤੇ ਕੁਝ ਸਿੱਖਿਆ ਨਹੀਂ ਜਾਂ ਉਹਨੇ ਟਾਈਮ ਕੰਮ ਦੇ ਟਾਈਮ ਤੇ।
ਲਗਭਗ ਸੱਤਰ ਅੱਸੀ ਦੇ ਕਰੀਬ ਜਿਹੜੇ ਬੱਕਰੇ ਤੇ ਪੱਠਾਂ ਬਾਈ ਪਹੁੰਚੀਆਂ ਨੇ ਨਾ। ਧੰਨਵਾਦ ਕਰ ਦਿਆਂਗੇ। ਦੂਜਾ ਰਾਊਂਡ ਜਿਹੜਾ ਲਗਭਗ ਕੰਪਲੀਟ ਹੀ ਹੈਗਾ। ਚਲੋ ਲੈ ਮਿੱਤਰੋ, ਪਹਿਲਾ ਰਾਊਂਡ ਕੰਪਲੀਟ ਹੋ ਚੁੱਕਿਆ ਤੇ ਉਹਦੇ ਵਿੱਚੋਂ ਬਾਈ ਇੰਨੇ ਬੱਕਰਿਆਂ ਦੇ ਵਿੱਚੋਂ ਨਾ ਤਾਂ ਕੁਛ ਕੁ ਬੱਕਰੇ ਜਿਹੜੇ ਬਾਹਰ ਕੱਢੇ ਗਏ ਨੇ, ਦੇਖ ਸਕਦੇ ਹੋਗੇ।
ਉਸ ਤੋਂ ਬਾਅਦ ਅਗਲੇ ਖਰੇ ਕਿੰਨੇ ਕਾ ਐਂਡ ਤੇ ਜਿਹਨੇ ਬਾਜੀ ਮਾਰਨੀ ਆ ਉਹ ਕਿਹੜਾ। ਲਓ ਜੀ, ਪਾਣੀ ਤਾਂ ਨਹੀਂ ਪੀਓ ਅਸ਼ਰਫ ਅਲੀ ਸਾਹਿਬ।
ਤੇ ਇਹਦੇ ਵਿੱਚੋਂ ਕੁਛ ਕੁ ਬੱਕਰੇ ਰਹਿਣਗੇ ਤੇ ਗਿਣਤੀ ਤੁਹਾਨੂੰ ਦੱਸ ਦਿਆਂ ਵੀ ਇਸ ਰਾਊਂਡ ਤੋਂ ਬਾਅਦ ਜਿਹੜੇ ਕਿੰਨੇ ਬੱਕਰੇ ਬਚੇ ਹਨ।
ਇਸ ਤੋਂ ਬਾਅਦ ਅੱਗੇ ਤਿਆਰ ਰਹੋ, ਜਲਦੀ ਜਲਦੀ ਫਿਰ ਆਪਾਂ ਅਗਲਾ ਜਿਹੜਾ ਹੈਗਾਗਾ
ਤੇ ਬਣੇ ਰਹੋ ਵੀਡੀਓ ਦੇ ਵਿੱਚ ਤੇ ਵੀਡੀਓ ਸ਼ੇਅਰ ਜ਼ਰੂਰ ਕਰਦੇ ਜਲਦੀ ਜਲਦੀ।
ਰਾਉਂਡ ਕਰਨਾ। ਸੋ ਰਹਿ ਗਏ ਹੁਣ ਚੌਵੀਆਂ ਦੇ ਵਿੱਚੋਂ ਇਸ ਵਾਰੀ ਨਿਸ਼ਾਨਾ ਲੱਗਣਾ, ਦੇਖਦੇ ਕਿੰਨੇ ਰਹਿੰਦੇ ਆ ਬਾਹਰ।
ਲਓ ਜੀ ਬਾਈ ਜੀ, ਛੱਤੀ ਬੱਕਰੇ ਸੀਗੇ ਤੇ ਛੱਤੀਆਂ ਦੇ ਵਿੱਚੋਂ ਬਾਰਾਂ ਜਿਹੜੇ ਬਾਹਰ ਜਾ ਚੁੱਕੇ ਨੇ ਤੇ ਚੌਵੀ ਬੱਕਰੇ ਰਹਿ ਗਏ ਬਾਈ, ਦੇਖ ਸਕਦੇ ਹੋਗੇ ਛੱਤੀ ਬੱਕਰੇ ਸੀਗੇ, ਚੌਵੀ ਰਹਿ ਗਏ ਬਾਈ।
ਉਧਰ ਪੱਠਾਂ ਵਾਲੇ ਪਾਸੇ ਦੇਖਦੇ ਆ ਕੀ ਹੋਇਆ। ਇਧਰੋਂ ਬਾਰਾਂ ਬੱਚੇ ਜਿਹੜੇ ਪਹਿਲੇ ਰਾਉਂਡ ਦੇ ਵਿੱਚੋਂ ਉਹ ਬਾਹਰ ਚਲੇ ਗਏ। ਇਹ ਨਹੀਂ ਹੈਗਾ ਵੀ ਉਹ ਮਾੜੇ ਸੀ, ਇਹ ਬੜੇ ਚੰਗੇ ਆ, ਤਾਂ ਕਰਕੇ ਇਹ ਉੱਥੇ ਰਹਿ ਗਏ।
ਸਾਰੇ ਬੱਕਰੇ ਚੰਗੇ ਹੀ ਆ, ਮਾੜਾ ਕੋਈ ਵੀ ਨਹੀਂ ਹੁੰਦਾ, ਪਰ ਜੱਜਮੈਂਟ ਕਰਨੀ ਪੈਂਦੀ ਹੈਗੀ।
ਇਹਨਾਂ ਦੇ ਵਿੱਚੋਂ ਹਰੇਕ।
ਤੇ ਹੁਣ ਇਹ ਰਹਿ ਗਏ ਅੰਦਰ ਤੇ ਬਾਕੀ ਬਾਈ ਜੀ ਬਾਰਾਂ ਬੱਕਰੇ ਜਿਹੜੇ ਬਾਹਰ ਕੱਢ ਦਿੱਤੇ ਗਏ ਨੇ। ਹੁਣ ਇਹਨਾਂ ਦੇ ਵਿੱਚੋਂ ਬਾਈ ਜੀ ਅੱਗੇ ਰਾਊਂਡ ਹੋਣਗੇ, ਦੇਖਦੇ ਹਾਂ ਕੀ ਗੱਲਬਾਤ ਬਣਦੀ ਹੈਗੀ। ਲਓ ਵੀ ਮਿੱਤਰੋ, ਪੱਠਾਂ ਦਾ ਜਿਹੜਾ ਪਹਿਲਾ ਰਾਊਂਡ ਪੂਰਾ ਹੋ ਚੁੱਕਿਆ ਹੈਗਾ ਤੇ ਉਹਦੇ ਵਿੱਚੋਂ ਬਈ ਕੁਛ ਕੁ ਪੱਠਾਂ ਜਿਹੜੀਆਂ ਉਹ ਬਾਹਰ ਕੀਤੀਆਂ ਗਈਆਂ ਨੇ ਨਾ। ਦੇਖਦਾ ਵੀ ਕਿਹੜੇ ਕਿਹੜੇ ਨੇ, ਕੁਛ ਕੁ ਤਾਂ ਆਪਾਂ ਤੁਹਾਨੂੰ ਬਾਈ ਜੀ ਦਿਖਾਤੀਆਂ ਤੇ ਕੁਛ ਕੁ ਬਾਈ ਜੱਜ ਸਾਹਿਬਾਨ ਜਿਹੜੇ ਉਹ ਪੱਠਾਂ ਨੂੰ ਬਾਹਰ ਕੱਢ ਰਹੇ ਨੇ ਨਾ। ਤੇ ਬਣੇ ਰਹੋ, ਤੁਹਾਨੂੰ ਆਪਾਂ ਦਿਖਾਵਾਂਗੇ ਵੀ ਇਹਦੇ ਵਿੱਚੋਂ ਬਾਹਰ ਕੱਢਣ ਤੋਂ ਬਾਅਦ ਕਿੰਨੀਆਂ ਪੱਠਾਂ ਜਿਹੜੀਆਂ ਬਚ ਗਈਆਂ ਹਨਾ। ਬਣੇ ਰਹੋ ਵੀਡੀਓ ਦੇ ਵਿੱਚ। ਲੈ ਵੀ ਮਿੱਤਰੋ, ਇਹਨਾਂ ਦੇ ਵਿੱਚੋਂ ਜਿਹੜੀਆਂ ਸਤਾਰਾਂ ਪੱਠਾਂ ਬਈ ਬਾਹਰ ਕਰ ਦਿੱਤੀਆਂ ਗਈਆਂ ਨੇ ਤੇ ਕਿਹੜੀਆਂ ਕਿਹੜੀਆਂ ਰਹਿ ਗਈਆਂ ਆਪਾਂ ਤੁਹਾਨੂੰ ਦਿਖਾ ਦਈਏ ਬਈ। ਇਹਨਾਂ ਦੇ ਵਿੱਚੋਂ ਦੇਖ ਸਕਦੇ ਹੋ ਬਈ, ਨਿਗਾਹ ਮਾਰ ਲਓ ਤੇ ਉਹਨਾਂ ਦੇ ਵਿੱਚੋਂ ਬਈ ਇਹ ਪੱਠਾਂ ਜਿਹੜੀਆਂ ਰਿੰਗ ਦੇ ਵਿੱਚ ਰਹਿਣਗੀਆਂ ਹਨਾ। ਦੇ ਵਿੱਚੋਂ ਕੁਛ ਕੁ ਪੱਠਾਂ ਜਿਹੜੀਆਂ ਬਾਹਰ ਕਰ ਦਿੱਤੀਆਂ ਗਈਆਂ ਨੇ। ਬਾਕੀ ਤੁਸੀਂ ਨਿਗਾਹ ਮਾਰ ਸਕਦੇ ਹੋ ਮਿੱਤਰੋ, ਕਰੀਮ ਨਿਕਲ ਕੇ ਆਈ ਹੈਗੀ। ਤੇ ਇਸ ਤੋਂ ਬਾਅਦ ਇੱਕ ਵਾਰ ਹੋਰ ਮਧਾਣੀ ਲੱਗਣੀ ਤੇ ਫੇਰ ਦੁਬਾਰੇ ਹੋਰ ਜਿਹੜੇ ਹੋਰ ਇਸ ਤੋਂ ਬਾਅਦ ਬਚੂਗੀ ਬਾਈ ਉਹਦਾ ਹੀਰੇ ਹੋਣਗੇ ਤੇ ਫੇਰ ਦੇਖਾਂਗੇ ਵੀ ਕੀ ਗੱਲਬਾਤ ਬਣਦੀ ਹੈ ਨਾ। ਤੁਸੀਂ ਨਿਗਾਹ ਮਾਰ ਲਓ, ਇਹਦੇ ਵਿੱਚੋਂ ਸਤਾਰਾਂ ਪੱਠਾਂ ਜਿਹੜੀਆਂ ਬਾਹਰ ਕਰ ਦਿੱਤੀਆਂ ਗਈਆਂ ਨੇ ਤੇ ਇਹ ਬਚ ਗਈਆਂ, ਦੇਖ ਸਕਦੇ ਮਿੱਤਰੋ। ਬਾਕੀ ਦੇਖਦੇ ਬਾਈ ਕੀ ਗੱਲਬਾਤ ਬਣਦੀ ਹੈ। ਲੈ ਵੀ ਮਿੱਤਰੋ, ਦੂਜਾ ਰਾਊਂਡ ਚੱਲ ਰਿਹਾ ਹੈਗਾ, ਲਗਭਗ ਅੱਧਾ ਹੋ ਚੁੱਕਿਆ ਹੈਗਾ ਤੇ ਕੀ ਬਣਦਾ ਹੈਗਾ ਤਾਂ ਤੁਹਾਨੂੰ ਪਤਾ ਹੀ ਹੈ ਮਿੱਤਰੋ।
ਇਧਰਲੇ ਪਾਸਿਓਂ ਦੂਜਾ ਰਾਉਂਡ ਚੱਲੀ ਜਾਂਦਾ ਪੱਠਾਂ ਦਾ ਤੇ ਤੀਜੇ ਰਾਉਂਡ
ਦੂਜਾ ਰਾਊਂਡ ਹੀ ਪੱਠਾ। ਲੈ ਵੀ ਮਿੱਤਰੋ, ਦੂਜਾ ਰਾਊਂਡ ਜਿਹੜਾ ਕੰਪਲੀਟ ਆ ਤੇ ਉਹਦੇ ਵਿੱਚੋਂ ਬਾਈ ਕੁਛ ਕੁ ਬੱਕਰੇ ਜਿਹੜੇ ਬਾਹਰ ਕੱਢ ਦਿੱਤੇ ਗਏ ਨੇ ਤੇ ਆਪਾਂ ਦੇਖ ਦਿਆਂਗੇ ਵੀ ਉਹਨਾਂ ਬੱਕਰਿਆਂ ਦੇ ਵਿੱਚੋਂ ਕਿੰਨੇ ਬੱਕਰੇ ਜਿਹੜੇ ਇਸ ਸਮੇਂ ਰਿੰਗ ਦੇ ਵਿੱਚ ਰਹਿਣਗੇ ਨਾ। ਗਿਣਤੀ ਬਾਈ ਦੇਖ ਸਕਦੇ ਹੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ ਬੱਕਰੇ ਬਾਈ ਰਿੰਗ ਦੇ ਵਿੱਚ ਨੇ। ਇਹਦੇ ਵਿੱਚੋਂ ਬਾਈ ਕੁਛ ਕੁ ਬੱਕਰੇ ਜਿਹੜੇ ਬਾਹਰ ਕਰ ਦਿੱਤੇ ਗਏ ਨੇ ਨਾ। ਖੀਰਿਆਂ ਦਾ ਮੁਕਾਬਲਾ ਸੀ ਬਾਈ, ਅੱਠ ਬੱਕਰੇ ਜਿਹੜੇ ਅੱਠ ਬੱਕਰੇ ਜਿਹੜੇ ਰਿੰਗ ਦੇ ਵਿੱਚ ਨੇ ਬਾਈ। ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਆ ਬਾਈ, ਕਰੀਮ ਨਿਕਲ ਕੇ ਬਾਹਰ ਆਈ ਆ ਮਿੱਤਰੋ ਹੁਣ।
ਕਿ ਜੱਟ ਬਲੈਕ ਹੈ।
ਲੈ ਵੀ ਮਿੱਤਰੋ, ਅੱਠ ਬੱਕਰੇ ਨੇ ਤੇ ਅੱਠ ਬੱਕਰੇ ਦੀ ਜਿਹੜੀ ਤੋਰ ਦੇਖੀ ਜਾ ਰਹੀ ਹੈ ਨਾ, ਤੇ ਤੋਰ ਦੇ ਨੰਬਰ ਲੱਗ ਕੇ ਇਹਦੇ ਵਿੱਚੋਂ ਇੱਕ ਬੱਕਰਾ ਜਿਹੜਾ ਬਾਹਰ ਜਾਊਗਾ ਤੇ ਸੱਤ ਬੱਕਰੇ ਜਿਹੜੇ ਵੀ ਪੋਜੀਸ਼ਨ ਦੇ ਉੱਪਰ ਰਹਿਣਗੇ। ਦੇਖ ਸਕਦੇ ਹੋ ਕਿ ਅੱਠ ਬੱਕਰੇ ਰਹਿ ਗਏ, ਦੇਖ ਦਾਂਗੇ ਚੋਂ ਇੱਕ ਬੱਕਰਾ ਕਿਹੜਾ ਬਾਹਰ ਜਾਂਦਾ। ਤੋਰ ਕੇ ਦੇਖਿਆ ਜਾ ਰਿਹਾ ਹੈਗਾ, ਸਾਰੇ ਤੋਰ ਕੱਲੇ ਕੱਲੇ ਬੱਕਰੇ ਦੀ ਤੁਸੀਂ ਵੀ ਦੇਖ ਲਓ ਬਾਈ। ਔਰ ਇਹ ਗੇੜਾ ਲੈ ਵੀ
ਇੱਕ ਇਸ ਮੇਲੇ ਦੀ ਵੱਖਰੀ ਗੱਲ ਰੱਖੀ ਗਈ ਆ। ਆਮ ਮੇਲਿਆਂ ਦੇ ਉੱਤੇ ਨਾ ਜਿਵੇਂ ਜੱਟ ਬਲੈਕ ਜਾਂ ਲੋਹੇ ਬੱਕਰਿਆਂ ਨੂੰ ਜ਼ਿਆਦਾ ਪ੍ਰਾਇੋਰਟੀ ਦਿੱਤੀ ਜਾਂਦੀ ਸੀ। ਜਿਵੇਂ ਆਹ ਡੱਬਾ ਨਾਗਰਾ ਫਿਰਦਾ, ਇਹਨਾਂ ਨੂੰ ਕ੍ਰਾਸ ਬੀਟਲ ਮੰਨਿਆ ਜਾਂਦਾ ਸੀਗਾ ਵਿੱਚ, ਪਰ ਇਹ ਬੀਟਲ ਕੁਆਲਿਟੀ ਆ, ਪੰਜਾਬ ਦੀ ਬਰੀਡ ਆ ਤੇ ਮੇਰਾ ਖਿਆਲ ਇਹ ਜਹਾਂਗੀਰ ਬਲੱਡ ਲਾਈਨ ਦਾ, ਇਹ ਜਹਾਂਗੀਰ ਬਲੱਡ ਲਾਈਨ ਦਾ ਡੱਬਾ ਨਾਗਰਾ ਤੇ ਅੱਜ ਇਹ ਵੀ ਇਸ ਗਰਾਊਂਡ ਦੇ ਵਿੱਚ ਧਮਾਲਾਂ ਪਾਉਂਦਾ ਫਿਰਦਾ ਹੈਗਾ।
ਲੈ ਵੀ ਲੈ ਮਿੱਤਰੋ, ਦੂਜੇ ਰਾਊਂਡ ਤੋਂ ਬਾਅਦ ਜਿਹੜੇ ਕੁਛ ਕੁ ਪੱਠਾਂ ਜਿਹੜੀਆਂ ਬਾਹਰ ਕੱਢ ਦਿੱਤੀਆਂ ਗਈਆਂ ਨੇ, ਦੇਖ ਸਕਦੇ ਹੋਗੇ ਸਾਰੀਆਂ ਪੱਠਾਂ ਬਾਈ ਬਾਹਰ ਨੇ ਹਨਾ, ਨਿਗਾਹ ਮਾਰ ਲਓ। ਤੇ ਜਿਹੜੀਆਂ ਪੱਠਾਂ ਬਾਈ ਮੁਕਾਬਲੇ ਦੇ ਵਿੱਚ ਰਹਿ ਗਈਆਂ ਤੁਹਾਨੂੰ ਦਿਖਾਉਣ ਹੈਗੇ ਆਪਾਂ, ਬਣੇ ਰਹੋ ਵੀਡੀਓ ਦੇ ਵਿੱਚ, ਦੇਖ ਸਕਦੇ ਹੋ ਨਾ। ਤੇ ਸੱਤ ਦੇਖਦਾ ਪੱਠਾਂ ਕਿੰਨੀਆਂ ਰਹਿ ਗਈਆਂ ਬਾਈ ਨਾ, ਦੇਖ ਸਕਦੇ ਹੋ ਮਿੱਤਰੋ। ਇਹ ਪੱਠਾ ਬਈ ਮੁਕਾਬਲੇ ਦੇ ਵਿੱਚ ਨੇ, ਬਾਰਾਂ ਪੱਠਾਂ ਰਹਿ ਗਈਆਂ ਮੁਕਾਬਲੇ ਦੇ ਵਿੱਚ।
ਪੰਜ ਕੱਢਣੀਆਂ ਹਜੇ,
ਲੈ ਵੀ ਪੰਜ ਇਹਦੇ ਵਿੱਚ ਹੋਰ ਕੱਢਣੇ ਨੇ, ਸੱਤ ਰੱਖਣੀਆਂ ਨੇ। ਇਹ ਪੱਠਾਂ ਬਈ ਹੁਣ ਮੁਕਾਬਲੇ ਦੇ ਵਿੱਚ ਰਹਿ ਗਈਆਂ ਬਾਰਾਂ,
ਉਹ ਰਹਿੰਦੀਆਂ ਟੌਪ ਦੀਆਂ ਬੀਟਲ ਕੁਆਲਿਟੀ ਟੌਪ ਦੀਆਂ ਪੱਠਾਂ।
ਦੇਖ ਸਕਦੇ ਹੋ।
ਸਿਰੇ ਦੀਆਂ ਪੱਠਾਂ ਜਿਹੜੀਆਂ
ਨਿਗਾਹ ਮਰਾ ਦੇ ਤੁਹਾਨੂੰ ਕੱਲੀ ਕੱਲੀ ਪੱਠ ਦੇ ਉੱਤੇ ਵੀ ਕਿਹੜੀ ਪੱਠ ਆ ਜਿਹੜੀ ਬਈ ਵਿੱਚ ਆ ਮੁਕਾਬਲੇ ਦੇ ਨਾ।
ਜਿਨ੍ਹਾਂ ਦੇ ਵਿੱਚ ਬਹੁਤ
ਦੇਖ ਸਕ ਕਰੀਮ ਆ ਬਈ, ਸਾਰੀ ਕਰੀਮ ਆ, ਕਰੀਮ ਨਿਕਲ ਕੇ ਆਈ ਆ। ਬਾਰਾਂ ਪੱਠਾਂ ਮਿੱਤਰੋ ਮੁਕਾਬਲੇ ਦੇ ਵਿੱਚ ਨੇ, ਨਿਗਾਹ ਮਾਰ ਲਓ।
ਸਿਰਫ ਇੱਕ ਬੱਕਰਾ ਹੀ ਬਾਹਰ ਜਾਣਾ ਤੇ ਸੱਤ ਦੀ ਪੋਜੀਸ਼ਨ।
ਸੱਤ ਬੱਕਰੇ ਰਹਿ ਗਏ। ਜਿਵੇਂ ਤੁਹਾਨੂੰ ਪੱਠਾਂ ਦਿਖਾਈਆਂ ਵੀ ਉਧਰ ਬਾਰਾਂ ਪੱਠਾਂ ਨੇ ਤੇ ਅੱਠ ਬੱਕਰੇ ਨੇ, ਅੱਠ ਦੇ ਵਿੱਚੋਂ ਸੱਤ ਰਹਿਣਗੇ ਇੱਥੋਂ ਹਨਾ। ਮਾਫੀ ਚਾਹੁੰਦੇ ਆ ਵੀ ਅੱਠ ਬੱਕਰੇ ਨੇ, ਅੱਠ ਦੇ ਵਿੱਚੋਂ ਇੱਕ ਬੱਕਰਾ ਜਿਹੜਾ ਬਾਹਰ ਕੱਢਿਆ ਜਾਊਗਾ ਨਾ। ਬੱਕਰੇ ਬਈ ਸਾਰੇ ਸੋਹਣੇ ਨੇ ਲਗਭਗ, ਦੇਖਿਆ ਜਾਵੇ ਤਾਂ ਬੱਕਰੇ ਸਾਰੇ ਸੋਹਣੇ ਨੇ, ਇੱਕ ਤੋਂ ਇੱਕ ਸਾਰੇ ਵਧੀਆ ਨੇ ਬੱਕਰੇ। ਤੇ ਜੱਜ ਸਾਹਿਬਾਨ ਨੇ ਜਿਹੜੇ ਉਹ ਮਹਾਰਾਸ਼ਟਰ ਤੋਂ ਆਏ ਨੇ ਜੱਜਮੈਂਟ ਕਰਨ ਦੇ ਲਈ ਬਾਈ। ਮਤਲਬ ਵੀ ਪੰਜਾਬ 'ਚ ਪਹਿਲੀ ਵਾਰ ਹੋਇਆ ਵੀ ਜੱਜਮੈਂਟ ਦੇ ਲਈ ਜਿਹੜਾ ਜੱਜ ਆ ਬਾਈ ਬਾਹਰੋਂ ਬੁਲਾਇਆ ਗਿਆ ਨਾ। ਧੰਨਵਾਦ ਕਰਦੇ ਆਪਾਂ ਬੀ ਐਫ ਏ ਦਾ ਜਿਹੜਾ ਬਈ ਐਡੀ ਵੱਡੇ ਪਲੇਟਫਾਰਮ ਦੇ ਉੱਪਰ ਜਿਹੜਾ ਬੱਕਰੀਆਂ ਦਾ ਮੁਕਾਬਲਾ ਹੋ ਰਿਹਾ ਨਾ, ਧੰਨਵਾਦ ਕਰਦਾ ਸਾਰਿਆਂ ਦਾ।
ਲਓ ਜੀ, ਚਾਹ ਪੀ ਲਈ ਤੇ ਗਲਾ ਹੋ ਗਿਆ ਗਰਮ, ਤੇ ਹੁਣ ਮਾਹੌਲ ਵੀ ਪੂਰਾ ਗਰਮ ਹੋਇਆ ਪਿਆ।
ਦੇਖ ਸਕਦੇ ਹੋ
ਸਾਰੇ ਟੌਪ ਦੇ ਹੋਏ, ਸਾਰੇ ਬੱਕਰੇ ਟੌਪ ਦੇ ਆ।
ਲਗਭਗ। ਲੈ ਮਿੱਤਰੋ ਐਂਡ ਆ ਗਿਆ ਤੇ ਇਹਦੇ ਵਿੱਚੋਂ ਇੱਕ ਬੱਕਰਾ ਜਿਹੜਾ ਬਾਹਰ ਕੱਢਿਆ ਜਾਊਗਾ।
ਜਿਹੜੇ ਇੱਕ ਨੇ ਜਾਣਾ ਉਹ ਵੀ ਕੋਈ ਮਾੜਾ ਬੱਕਰਾ ਨਹੀਂ, ਮਸਾਂ ਕੱਢ ਰਹੇ ਆ ਉਹ ਇਹਦੇ ਵਿੱਚੋਂ ਛਾਂਟਾ ਲਾ ਕੇ।
ਦੇਖਦੇ ਹਾਂ ਕਿ ਜੱਜ ਸਾਹਿਬਾਨ ਕਿਹੜੇ ਬੱਕਰੇ ਨੂੰ ਜਿਹੜਾ ਬਾਹਰ ਕੱਢਣਗੇ ਨਾ।
ਸੋ ਇਨਾਮ ਜਿਹੜਾ ਦੇਣਾ ਇੱਕ ਨੂੰ ਹੀ ਦੇਣਾ।
ਤੇ ਸੱਤ
ਤੇ ਪਹਿਲਾਂ ਅਸੀਂ ਜੱਜ ਸਾਹਿਬ ਦੱਸਣਗੇ ਹੁਣ ਵੀ ਕਿਹੜੇ ਬੱਕਰੇ ਨੇ ਜਾਣਾ ਤੇ ਕਿਹੜੇ ਰਹਿਣੇ ਆ। ਉਸ ਤੋਂ ਬਾਅਦ
ਦੇਖਦੇ ਹਾਂ ਕੀ ਬਣਦਾ ਮਿੱਤਰੋ, ਕਿਉਂਕਿ ਗੁੱਡ ਮੈਨੇਜਮੈਂਟ। ਧੰਨਵਾਦ ਕਰਦੇ ਹਾਂ ਬਾਈ ਜੀ। ਤੇ ਦੇਖਦੇ ਹਾਂ ਕਿ ਅੱਠ ਦੇ ਵਿੱਚੋਂ ਇੱਕ ਬੱਕਰਾ ਕਿਹੜਾ ਬੱਕਰਾ
ਮੁਰਗਿਆਂ ਦਾ ਪਹਿਲਾ ਗੇੜਾ ਜੋ ਟਾਈਮ ਕਰੀਆ
ਕਿਹੜਾ ਬੱਕਰਾ ਬਾਈ ਬਾਹਰ ਜਾਊਗਾ ਨਾ। ਫਸਵਾਂ ਮੁਕਾਬਲਾ ਮਿੱਤਰੋ ਪੂਰਾ।
ਦੂਜਾ ਰੰਗ ਸ਼ੁਰੂ ਹੋ ਜਾ ਰਿਹਾ। ਰੁਕੀ ਬਈ ਇੱਕ ਮਿੰਟ ਕਰਦੇ ਹੁੰਦੇ ਜੱਜ, ਇੱਕ ਮਿੰਟ ਰੁਕੀ ਵੀਰੇ, ਤਾਂ ਦੂਜਾ ਰਾਉਂਡ ਸ਼ੁਰੂ ਹੋਇਆ ਜੀ। ਰੁਕੀ ਵੀਰੇ ਇੱਕ ਬਾਈ। ਹੁਣ ਇਹਨਾਂ ਨੇ ਜੱਜਾਂ ਨੇ ਇੱਕ ਬੇਨਤੀ ਕੀਤੀ ਆ ਵੀ ਆਪਦੇ ਬੱਕਰਿਆਂ ਨੂੰ ਇਹੋ ਜਿਹੇ ਤਰੀਕੇ ਨਾਲ ਫੜੋ ਵੀ ਸੋਹਣਾ ਜਿਹਾ, ਹਜੇ ਕੋਈ ਨਿਕਲਿਆ ਨਹੀਂ ਇੱਕ ਵੀ। ਅੱਠੇ ਕੰਪੀਟੀਸ਼ਨ ਦੇ ਵਿੱਚ ਬਣੇ ਹੋਏ ਹੋ, ਹਜੇ ਤੱਕ ਫਾਈਨਲ ਹੋਇਆ ਨਹੀਂ।
ਲੈ ਵੀ
ਤੇ ਤੁਹਾਡਾ ਇਹੋ ਜਿਹੇ ਤਰੀਕੇ ਨਾਲ ਫੜੋ ਵੀ ਇਹਨਾਂ ਨੂੰ ਵਧੀਆ ਵਿਊ ਦਿਸੇ, ਵਧੀਆ ਤਰੀਕੇ ਨਾਲ ਖੜਾਓ ਇਹਨਾਂ ਨੂੰ ਟੌਪ ਦਾ ਆ ਲੱਗੇ ਵੀ ਹਾਂ ਜੇ ਬੱਕਰਾ ਖੜਾ ਤੇ ਦੁੱਧ ਦੰਦ ਬੱਕਰਾ ਬਈ।
ਲੈ ਵੀ ਦੁਬਈ ਤੋਂ ਜੁੜੇ ਹੋਏ ਧੰਨਵਾਦ ਕਰਦੇ ਆਪਾਂ ਦੁਬਈ ਵਾਲੇ ਵੀਰਾਂ ਦਾ ਵੀ। ਲੈ ਵੀ ਆਪਣਾ ਲਾਈਵ ਵੀ ਚੱਲ ਰਿਹਾ ਨਾਲ ਨਾਲ ਦੇਖ ਸਕਦੇ ਹੋ। ਲੈ ਵੀ ਮਿੱਤਰੋ ਜੇ ਪੱਠਾਂ ਦੀ ਗੱਲਬਾਤ ਕਰੀਏ ਤਾਂ ਪੱਠਾਂ ਦੋ ਚਾਰ ਛੇ ਸੱਤ ਪੱਠਾਂ ਰਹਿ ਗਈਆਂ ਨਾ। ਤੇ ਇਹਨਾਂ ਦੇ ਵਿੱਚੋਂ ਬਈ ਇਨਾਮ ਤੇ ਆਉਣਗੇ ਤਿੰਨ ਪੱਠਾਂ ਤੇ ਬਾਕੀ ਨੂੰ ਦਿੱਤੇ ਜਾਣਗੇ ਸਰਟੀਫਿਕੇਟ। ਨੂੰ ਪੱਠਾਂ ਦਿਖਾ ਦੀ ਤਾਂ ਵੀ ਕਿਹੜੇ ਕਿਹੜੇ ਨਾ, ਪਹਿਲਾਂ ਬਾਰਾਂ ਪੱਠਾਂ ਸੀਆਂ ਤੇ ਉਹਨਾਂ ਬਾਰਾਂ ਦੇ ਵਿੱਚੋਂ ਬਈ ਇਹ ਪੱਠਾਂ ਰਹਿ ਗਈਆਂ, ਦੇਖ ਸਕਦੇ ਹੋ ਬਈ। ਬਾਕੀ ਦੇਖਦੇ ਆਂਗੇ ਕੀ ਗੱਲਬਾਤ ਬਣਦੀ ਆ ਬਈ। ਸੱਤ ਦੀਆਂ ਸੱਤ ਪੱਠਾਂ ਬਹੁਤ ਸੋਹਣੀਆਂ ਨੇ ਬਈ। ਜੇ ਚਮਕ ਦੀ ਗੱਲਬਾਤ ਕਰੀਏ ਤਾਂ ਬਈ ਚਮਕ ਬਹੁਤ ਆ ਪੱਠਾਂ ਦੇ ਵਿੱਚ ਹਨਾ। ਤੇ ਬਾਕੀ ਬਈ ਚਲੋ ਇਨਾਮ ਦੇ ਵਿੱਚ ਫਸਟ ਸੈਕਿੰਡ ਥਰਡ ਤਾਂ ਚਲੋ ਆਉਣੀ ਹੈ ਨਾ, ਪੋਜੀਸ਼ਨ ਤਾਂ ਕੱਢਣੀ ਪੈਣੀ ਹੈਗੀ। ਬਾਕੀ ਦੇਖਦੇ ਆ ਬਈ ਹਨਾ ਕਿਹੜੇ ਫਸਟ ਸੈਕਿੰਡ ਥਰਡ ਆਉਂਦੀ ਆ। ਤੇ ਉਧਰ ਬਈ ਬੱਕਰਿਆਂ ਵਾਲਾ ਫਸਿਆ ਪਿਆ ਮੁਕਾਬਲਾ, ਅੱਠ ਨੇ, ਅੱਠ ਦੇ ਵਿੱਚੋਂ ਇੱਕ ਬਾਹਰ ਕੱਢ ਕੇ ਸੱਤ ਬੱਕਰੇ ਪੋਜੀਸ਼ਨ ਦੇ ਉੱਪਰ ਲੈ ਕੇ ਆਉਣੇ ਨੇ ਤੇ ਉਹ ਦੇਖਦੇ ਆ ਕੀ ਬਣਦਾ। ਲੈ ਵੀ ਜੇ ਮੁਕਾਬਲੇ ਦੀ ਗੱਲਬਾਤ ਕਰੀਏ ਤਾਂ ਪੂਰਾ ਫਸਿਆ ਪਿਆ ਮੁਕਾਬਲਾ ਨਾ, ਅੱਠ ਨੇ ਤੇ ਅੱਠ ਦੇ ਵਿੱਚੋਂ ਇੱਕ ਬੱਕਰਾ ਕਿਹੜਾ ਬਾਹਰ ਕਰੀਏ, ਕੰਮ ਔਖਾ ਹੀ ਹੋਇਆ ਪਿਆ ਗਾ ਵੀ ਕਿਹੜੇ ਨੂੰ ਬਾਹਰ ਕੱਢੀਏ ਨਾ।
ਕਿਉਂਕਿ ਬਈ ਸਾਰੇ ਬੱਕਰੇ ਜਿਹੜੇ ਉਹ ਵਧੀਆ ਨੇ ਹਨਾ, ਪਰ ਇੱਕ ਅੱਧੇ ਨੂੰ ਤਾਂ ਬਈ ਕੰਮ ਕਰਨਾ ਹੀ ਪਊਗਾ। ਕੀ ਗੱਲਬਾਤ ਬਣੂਗੀ ਉਹ ਆਪਾਂ ਦੇਖ ਦਿਆਂਗੇ, ਤੇ ਇਹਦੇ ਵਿੱਚੋਂ ਫਸਟ, ਸੈਕਿੰਡ, ਥਰਡ ਕਿਹੜਾ ਆਊਗਾ ਤੁਹਾਨੂੰ ਉਹ ਵੀ ਦਿਖਾਵਾਂਗੇ ਨਾ। ਤੇ ਬੱਕਰੇ ਦੇਖ ਲਓ ਮਿੱਤਰੋ, ਬਹੁਤ ਚੰਗੇ ਚੰਗੇ ਬੱਕਰੇ ਨੇ, ਖੀਰੇ ਬੱਕਰੇ ਨੇ ਹਜੇ। ਤੇ ਹਾਈਟਾਂ ਦੀ ਜੇ ਗੱਲਬਾਤ ਕਰੀਏ ਲਗਭਗ ਅਠੱਤੀ, ਉਨਤਾਲੀ, ਚਾਲੀ ਇੰਚ ਦੀ ਹਾਈਟ ਆ ਗਈ ਬੱਕਰਿਆਂ ਦੀ ਹਨਾ। ਦੇਖ ਸਕਦੇ ਖੀਰਿਆਂ ਦੇ ਵਿੱਚ ਇੰਨੀ ਹਾਈਟ ਆ ਮਿੱਤਰੋ, ਜਦੋਂ ਅੱਠ ਦੰਦ ਹੋਇਆ ਫਿਰ ਕੀ ਗੱਲਬਾਤ ਬਣੂਗੀ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋਗੇ ਇਹਦੇ ਵਿੱਚ ਨਾ, ਦੇਖ ਸਕਦੇ ਹੋ।
ਹਾਂਜੀ, ਚੱਲੀ ਜਾਂਦਾ ਮੁਕਾਬਲਾ, ਇਧਰੋਂ ਕਾਫੀ ਕੰਮ ਅੜਿਆ ਖੜਾ।
ਪੱਠਾ ਲੈ ਵੀ ਜਿਹੜੀਆਂ ਸੱਤ ਪੱਠਾਂ ਸੀਗੀਆਂ ਇਹਦੇ ਵਿੱਚੋਂ ਜਿਹੜੀ ਪੋਜੀਸ਼ਨ ਆ ਚੁੱਕੀ ਹੈਗੀ, ਕਿਹੜੀ ਹੈਗੀ ਉਹ ਆਪਾਂ ਦੇਖ ਦਿਆਂਗੇ ਬਈ। ਠੀਕ ਹੈ ਜੀ, ਰਿਜ਼ਲਟ ਅਨਾਉਂਸ ਹੋਣ ਲੱਗਿਆ ਹੈਗਾ
ਉਹ ਪੱਠ ਵਾਲੇ ਵੀਰ ਨੂੰ ਬੇਨਤੀ ਆ ਵੀ ਕੋਈ ਮੇਰਾ ਗੇੜਾ ਜ਼ਰੂਰ ਲਵਾ ਦਿਓ। ਕਰਾਊਡ ਤਾੜੀਆਂ ਮਾਰ ਦੋ ਲੋਕ। ਤਾੜੀਆਂ ਮਾਰ ਦਿਓ। ਬਹੁਤ ਬਹੁਤ ਧੰਨਵਾਦ ਦੋਨਾਂ ਜੱਜਾਂ ਦਾ। ਹਾਂਜੀ ਬਾਈ, ਸੱਤਵੇਂ ਨੰਬਰ ਵਾਲੀ ਦੱਸੋ।
ਸੱਤਵੇਂ ਨੰਬਰ ਵਾਲੀ ਜੀ।
ਉਨੱਤੀ ਨੰਬਰ ਟੈਗ ਸੱਤਵੇਂ ਨੰਬਰ ਤੇ।
ਲੈ ਵੀ ਆਹ ਪੱਠ ਸੱਤਵੇਂ ਨੰਬਰ ਤੇ ਆਈ ਆ ਮਿੱਤਰੋ, ਦੇਖ ਸਕਦੇ ਹੋਗੇ ਸੱਤਵੇਂ ਨੰਬਰ ਤੇ ਆ ਬਈ ਪੱਠ ਇਹ। ਲੈ ਮਿੱਤਰੋ ਪੱਠਾਂ ਬਹੁਤ ਆਈ ਸੀ, ਲਗਭਗ ਤਰਤਾਲੀ ਦੇ ਕਰੀਬ ਆਏ ਤੇ ਤਰਤਾਲੀ ਦੇ ਵਿੱਚੋਂ ਸੱਤਵੇਂ ਨੰਬਰ ਤੇ ਆਈ ਆ ਬਈ। ਸੋਹਣੀ ਪੱਠ ਆ ਮਿੱਤਰੋ। ਅਗਲਾ ਨੰਬਰ ਜੀ
ਟੋਕਨ ਨੰਬਰ ਇੱਕ ਸੌ ਅਠੱਤੀ।
ਇੱਕ ਸੌ ਅਠੱਤੀ। ਲੈ ਵੀ ਇਹ ਪੱਠ ਆ ਜਿਹੜੀ ਦੂ ਛੇਵੇਂ ਨੰਬਰ ਤੇ ਜੀ।
ਵੀਰੇ ਛੇਵੇਂ ਨੰਬਰ ਤੇ ਇੱਕ ਸੌ ਅਠੱਤੀ ਨੰਬਰ ਟੈਗ।
ਲੈ ਵੀ
ਅਗਲੀ ਜਿਹੜੀ ਅਸੀਂ ਕਰਦੇ ਆ ਇੱਕ ਸੌ ਉਨਤਾਲੀ ਨੰਬਰ ਟੈਗ,
ਇੱਕ ਸੌ ਉਨਤਾਲੀ ਨੰਬਰ ਜੀ, ਪੰਜਵੇਂ ਨੰਬਰ ਤੇ ਜੀ। ਲੈ ਵੀ ਦਿਓ ਬਾਈ ਨੂੰ ਵਧਾਈਆਂ। ਲੈ ਵੀ ਪੰਜਵੇਂ ਨੰਬਰ ਤੇ ਜੀ, ਇਹ ਰੁੱਸ ਗਈ। ਲੈ ਵੀ ਲੈ ਵੀ ਹੁਣ ਚੌਥੇ ਨੰਬਰ ਵਾਲੀ।
ਟੋਕਨ ਨੰਬਰ ਛਿਆਲੀ।
ਲੈ ਵੀ ਚੌਥੇ ਨੰਬਰ ਤੇ ਬਈ ਪੱਠ ਆਈ ਆ, ਦੇਖ ਸਕਦੇ ਹੋਗੇ। ਦਵਾ ਦਿਓ ਬਈ, ਬਹੁਤ ਸੋਹਣੀ ਪੱਠ ਆ ਬਈ, ਚੌਥੇ ਨੰਬਰ ਤੇ ਆਈ ਆ। ਲੈ ਵੀ ਇਹ ਖੜੀਆਂ ਨੇ ਫਸਟ, ਸੈਕੰਡ, ਥਰਡ।
ਤੀਜੇ ਨੰਬਰ ਵਾਲੀ ਦੇਖਦੇ ਆ ਜਿਹੜੀ ਆ, ਤਾਂ ਤਾੜੀਆਂ ਬਾਈ ਮਾਰਿਓ ਜ਼ੋਰ ਨਾਲ। ਇੱਕ ਸੌ ਤੇਰਾਂ ਨੰਬਰ ਟੈਗ, ਤਾੜੀਆਂ ਲਾਓ ਵੀ।
ਤੀਜੇ ਨੰਬਰ ਤੇ ਲੈ ਵੀ ਆਹ ਪੱਠ ਤੀਜੇ ਨੰਬਰ ਤੇ ਆਈ ਆ ਮਿੱਤਰੋ, ਦੇਖ ਸਕਦੇ ਹੋਗੇ ਤੀਜੇ ਨੰਬਰ ਤੇ।
ਪਹਿਲਾ ਨੰਬਰ ਇੱਕ ਨੰਬਰ ਵਾਲੀ।
ਲੈ ਮਿੱਤਰੋ ਤੀਜੇ ਨੰਬਰ ਵਾਲੀ ਪੱਠ ਆ ਗਈ। ਦਿਖਾਈ ਬਾਈ ਕਿਹੜਾ ਦਵਾਈ ਨਹੀਂ। ਲੈ ਮਿੱਤਰੋ ਤੀਜੇ ਨੰਬਰ ਤੇ ਆਹ ਪੱਠ ਆਈ ਹੈਗੀ, ਦੇਖ ਸਕਦੇ ਹੋ ਬਾਈ। ਕਿੱਥੋਂ ਆਏ ਹੋ ਬਾਈ? ਕਿ ਕਿੱਥੋਂ ਆਏ ਹੈ ਜੀ? ਪੁੱਟਾਂ ਤੋਂ। ਲੈ ਵੀ ਤੀਜਾ। ਲੈ ਵੀ ਦੂਜੇ ਨੰਬਰ ਤੇ ਲੈ ਵੀ
ਲਓ ਜੀ, ਕਹਿੰਦੇ ਵੀ ਪਹਿਲੇ ਤੇ ਦੂਜੇ ਦਾ ਕੰਮ ਅੜ ਗਿਆ।
ਲੈ ਵੀ ਪਹਿਲੇ ਤੇ ਦੂਜੇ ਦਾ ਕੰਮ ਆਏ, ਦੇਖਦਾ ਕੀ ਬਣਦਾ।
ਪਤਾ ਤਾਂ ਆਪਣੇ ਆਪ ਹੀ ਲੱਗ ਲਿਆ, ਇੱਕ ਦਸ ਸੀ ਬਈ। ਪਹਿਲੇ ਨੰਬਰ ਤੇ ਟੋਕਨ ਨੰਬਰ ਦੱਸੀ ਬਈ ਰਾਜਵੀਰ, ਕਿੰਨਾ ਦੱਸੀ ਇੱਕ ਵਾਰ ਦੁਬਾਰਾ। ਟੋਕਨ ਨੰਬਰ
ਇਹ ਪਹਿਲੇ ਨੰਬਰ ਤੇ। ਲੈ ਵੀ ਵਧਾਈਆਂ ਦਿਓ ਬਾਈ ਨੂੰ ਬਾਈ। ਲੈ ਮਿੱਤਰੋ, ਪਹਿਲੇ ਨੰਬਰ ਤੇ ਪੱਠ ਆਈ ਹੈਗੀ ਇਹ, ਤੇ ਇਹ ਬਾਈ ਦੂਜੇ ਨੰਬਰ ਤੇ ਪੱਠ ਆ ਇਹ। ਲੈ ਵੀ ਇਹ ਦੂਜੇ ਨੰਬਰ ਤੇ ਪੱਠ ਹੈਗੀ ਕਲਿਆਣ ਤੋਂ ਬਾਈ, ਦੂਜੇ ਨੰਬਰ ਤੇ ਮਿੱਤਰੋ। ਤੇ ਆ ਗਈ ਪਹਿਲੇ ਨੰਬਰ ਦੀ ਪੱਠ ਬਈ, ਦੇਖ ਸਕਦੇ ਹੋ, ਦੇਖ ਸਕਦੇ ਹੋ।
ਪਿੰਡ ਆਪਣਾ ਹਰਿਆਣਾ ਦਾ ਸਰਸਾ ਜ਼ਿਲ੍ਹਾ ਦਾ ਸਰਾਜ ਪਿੰਡ ਆ।
ਹਰਿਆਣੇ ਵਾਲੇ, ਹਰਿਆਣੇ ਚੋਂ ਆਇਆ ਵੀ, ਹਰਿਆਣੇ ਚੋਂ। ਲੈ ਵੀ ਹਰਿਆਣੇ ਚੋਂ ਆਇਆ ਬਾਈ, ਦੇਖ ਸਕਦੇ ਹੋ। ਦਿਖਾਇਓ ਬਾਈ ਮਾੜਾ ਫੇਸ ਦਿਖਾਇਓ ਇਹਦਾ, ਫੇਸ ਦਿਖਾਈ ਪੱਠ ਦਾ।
ਫਾਰਮ ਨੇ ਹਨਾ, ਜਗਦੀਪ ਵਰਗੇ ਪੂਰੇ ਮਸ਼ਹੂਰ ਆ ਮੁੰਡੇ ਬਾਈ। ਕਿੰਨੀ ਉਮਰ ਹੈ ਇਹਦੀ?
ਲੈ ਮਿੱਤਰੋ, ਦੇਖ ਸਕਦੇ ਹੋ ਪੱਠ ਬਹੁਤ ਸੋਹਣੀ ਪੱਠ ਆ। ਤੀਜਾ ਮੇਲਾ।
ਪਹਿਲਾਂ ਕਿਹੜੇ ਕਿਹੜੇ ਮੇਲਿਆਂ ਤੋਂ ਜਿੱਤੀ ਆ?
ਲੈ ਮਿੱਤਰੋ, ਇਹ ਹੈਗੀ ਪਹਿਲੇ ਨੰਬਰ ਤੇ ਪੱਠ। ਤੇ ਹੁਣ ਆਪਾਂ ਚੱਲਦੇ ਆਂਗੇ ਬਾਈ ਬੱਕਰੇ ਵਾਲੇ ਪਾਸੇ, ਉਧਰ ਦੇਖਦੇ ਆ ਵੀ ਕਿਹੜਾ ਨੰਬਰ ਆ, ਕਿਹੜਾ ਬੱਕਰਾ ਫਟ ਜਾਏਗਾ ਥਰਡ ਆਇਆ। ਲੈ ਵੀ ਹੁਣ ਰਿਜ਼ਲਟ ਆਊਗਾ
ਖੜ ਕੇ ਦੇਖੋ, ਇੰਜੋਏ ਕਰੋ, ਰਿੰਗ ਦੇ ਵਿੱਚ ਨਹੀਂ ਕੋਈ ਹੋਣਾ ਚਾਹੀਦਾ।
ਬੱਕਰਿਆਂ ਦਾ। ਉਹ ਗਿਆ ਬਾਹਰੇ। ਲੈ ਵੀ ਉਹ ਬੱਕਰਾ ਜਿਹੜਾ ਇੱਕ ਬਾਹਰ ਗਿਆ, ਦੇਖ ਸਕਦੇ ਹੋ। ਤੇ ਇਹ ਸੱਤ ਬੱਕਰੇ ਰਹਿ ਗਏ, ਤੇ ਸੱਤ ਦੇ ਵਿੱਚੋਂ ਬਾਈ
ਅਸੀਂ ਪੋਜੀਸ਼ਨ ਦੇ
ਪੋਜੀਸ਼ਨ ਆਉਣੀ ਹੈਗੀ
ਟੈਗ ਨੰਬਰ ਤੀਹ, ਨੰਬਰ ਤੀਹ, ਸੱਤਵਾਂ ਨੰਬਰ ਵਾਲੀ।
ਤੀਹ ਨੰਬਰ। ਲੈ ਵੀ ਸੱਤਵੇਂ ਨੰਬਰ ਤੇ ਆਏ। ਲੈ ਵੀ ਇਹ ਪੱਟ ਇਹ ਬੱਕਰਾ ਆਇਆ ਸੱਤਵੇਂ ਨੰਬਰ ਤੇ। ਆ ਜਾਓ ਅੱਗੇ ਆ ਜਾਓ ਜੀ, ਗੇੜਾ ਦਬਾ ਦਿਓ ਗੇੜਾ ਜੀ। ਲੈ ਵੀ ਇਹ ਸੱਤਵੇਂ ਨੰਬਰ ਤੇ ਬੱਕਰਾ ਆਇਆ, ਦੇਖ ਸਕ ਦੇਖ ਸਕਦੇ ਨੌ।
ਛੇ ਅੱਠ ਨੌ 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 ਟੈਗ ਨੰਬਰ ਨੌ, ਛੇਵੇਂ ਨੰਬਰ ਤੇ ਆ ਗਿਆ।
ਲੈ ਵੀ ਛੇਵੇਂ ਨੰਬਰ ਤੇ ਟੈਗ ਨੰਬਰ ਨੌ। ਲਿਆ ਮਿੱਤਰਾ ਲਿਆ ਇੱਧਰ ਨੂੰ।
ਬਾਈ ਨੂੰ ਬਹੁਤ ਬਹੁਤ ਮੁਬਾਰਕਾਂ।
ਲੈ ਵੀ ਇਹ ਛੇਵੇਂ ਨੰਬਰ ਤੇ ਹੈਗਾ।
ਪੰਜਵੇਂ ਨੰਬਰ ਤੇ ਆ ਗਿਆ ਟੈਗ ਨੰਬਰ ਇਕੱਤੀ,
ਲੈ ਵੀ ਲੈ ਵੀ ਇਹ ਪੰਜਵੇਂ ਨੰਬਰ ਤੇ ਆ ਗਿਆ, ਦੇਖ ਸਕਦੇ ਹੋ। ਲੈ ਜਾ ਬਾਈ ਲੈ ਜਾ।
ਨੰਬਰ ਸਤਾਸੀ, ਚੌਥਾ ਨਾਮ
ਲੈ ਵੀ ਚੌਥੇ ਨੰਬਰ ਤੇ ਆਏ ਆਇਆ, ਦੇਖ ਇਹ ਚੌਥੇ ਨੰਬਰ ਤੇ ਬਈ ਨਾਗਰਾ ਡੱਬਾ।
ਨਾਗਰਾ ਨੰਬਰ ਹਾਂਜੀ, ਤੀਜੇ ਨੰਬਰ ਤੇ ਆ ਗਿਆ ਦੋ ਦੋ ਬਈ ਦੋ ਦੋ।
ਲੈ ਵੀ ਇਹ ਤਿੰਨ ਰਹਿ ਗਏ।
ਨੂੰ ਨਗਦ ਇਨਾਮ ਮਿਲਣੇ ਆ, ਉਹਨਾਂ ਨੂੰ ਮੈਡਲਾਂ ਤੇ ਸਰਟੀਫਿਕੇਟਾਂ ਨਾਲ ਸਨਮਾਨਿਤ ਹੋਣੇ ਆ।
ਵਾਲਾ ਕਿਵੇਂ ਲੱਗਦਾ, ਕਿਹੜਾ ਜਿੱਤੂਗਾ?
ਹੂੰ ਆ ਪਹਿਲੇ ਨੰਬਰ ਹੈ।
ਕਿਹੜਾ ਲੱਗਦਾ? ਆਹਾ ਪਹਿਲੇ ਨੰਬਰ ਤੇ
ਇਹ ਵੀ ਦੇਖਦੇ ਆਂਗੇ, ਬਾਕੀ ਇਹਨਾਂ ਨੂੰ ਜ਼ਿਆਦਾ ਪਤਾ ਨਾ।
ਜਿਹੜਾ ਕੋਈ ਜੱਜਾਂ ਨੇ।
ਹਾਂ, ਚੰਗੇ ਤਿੰਨੇ ਚੰਗੇ ਨੇ।
ਲੈ ਵੀ ਦੇਖਦੇ ਆਂਗੇ।
ਹਾਂਜੀ, ਟੈਗ ਨੰਬਰ ਇੱਕ ਸੌ ਵੀਹ ਤੀਜੇ ਨੰਬਰ ਤੇ, ਤਾੜੀਆਂ ਮਾਰੋ ਵੀ।
ਲੈ ਵੀ ਇਹ ਬਾਈ ਤੀਜੇ ਨੰਬਰ ਤੇ। ਲਿਆ ਮਿੱਤਰ ਅੱਗੇ
ਇੱਕ ਨੰਬਰ ਦਾ ਐਲਾਨ।
ਲਿਆ, ਲਿਆ ਬਾਈ, ਗੇੜਾ ਦਵਾ ਦੇ ਗੇੜਾ। ਲੈ ਵੀ ਇਹ ਤੀਜੇ ਨੰਬਰ ਤੇ ਆਇਆ ਬੱਕਰਾ, ਦੇਖ ਸਕਦਾ। ਆਇਆ ਨੇੜੇ ਲਾ ਲਾ, ਆ ਨੇੜੇ ਕਰ, ਲੈ ਵੀ
ਕਰ ਲਓ ਮਾੜਾ ਨੇੜੇ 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 ਕਰ ਲਓ ਦੋਨੇ ਜਾਣੇ। ਇਹਨਾਂ ਦਾ ਫਸ ਗਿਆ ਪੇਚ ਹੁਣ ਪਹਿਲੇ ਤੇ ਦੂਜੇ ਦਾ।
ਲੈ ਵੀ ਇਹਨਾਂ ਦੇ ਵਿੱਚੋਂ ਇੱਕ ਬੱਕਰਾ ਫਸਟ ਤੇ ਇੱਕ ਸੈਕਿੰਡ।
ਸਾਨੂੰ ਤਾਂ ਯਾਰ ਸਾਨੂੰ ਤਾਂ ਹੁਣ ਕਹਿ ਨਹੀਂ ਸਕਦੇ, ਮੈਨੂੰ ਤਾਂ ਆਹ ਲੱਗਦਾ ਮੁੰਡੇ ਵਾਲਾ। ਬਾਕੀ ਭਾਈ ਦੇਖੋ
ਆ ਗਿਆਨੀ ਵਾਲਾ। ਲੈ ਵੀ ਇਹ ਆ ਗਿਆ ਬਾਈ ਫਸਟ ਪੋਜੀਸ਼ਨ ਦੇ ਉੱਪਰ ਆ ਬਾਈ, ਦੇਖ ਸਕਦੇ ਹੋ ਅੱਗੇ। ਹਾਂਜੀ ਬਾਈ, ਕਿੱਥੋਂ ਆਏ ਆਪਾਂ?
ਪਿੰਡ ਦੇਲਾ ਸੀਆਂ ਬਾਈ, ਦੇਲਾ ਸੀਆਂ ਅਕਾਲੀ ਫੂਲਾ ਸਿੰਘ ਦੀ ਧਰਤੀ ਬਾਈ।
ਹਾਂਜੀ, ਲੈ ਵੀ ਦੇਲਾ ਸਿਆਂ ਤੋਂ ਆਇਆ ਬਾਈ, ਦੇਖ ਸਕਦੇ ਹੋ ਨਾ ਬੱਕਰਾ।
ਜਾਨਵਰ ਆ ਬਾਈ ਆਪਣੇ ਕੋਲੇ?
ਆਪਣੇ ਕੋਲੇ ਹੈਗੇ ਨੇ ਪੱਚੀ ਤੀਹ ਜਾਨਵਰ।
ਪੱਚੀ ਤੀਹ ਜਾਨਵਰ ਹੈਗੇ ਨੇ ਬਾਈ ਦਾ ਨਾ। ਲੈ ਮਿੱਤਰੋ ਬੱਕਰਾ ਦੇਖਦਾ ਪਹਿਲੇ ਨੰਬਰ ਤੇ, ਤੇ ਇਹ ਬਾਈ ਦੂਜੇ ਨੰਬਰ ਤੇ, ਦੇਖ ਸਕਦੇ ਹੋ ਮਲੇਰਕੋਟਲਾ ਜ਼ਿਲ੍ਹੇ ਤੋਂ ਆਇਆ ਬਾਈ। ਆਪਾਂ ਕਿੱਥੋਂ ਆਏ ਬਾਈ? ਆਪਾਂ ਸਰੌਦ ਤੋਂ।
ਸਰੌਦ ਤੋਂ। ਸਰੌਦ।
ਲੈ ਵੀ ਸਰੌਦ ਵਾਲਿਆਂ ਦਾ ਬੱਕਰਾ ਦੇਖ ਸਕਦੇ ਹੋ ਮਿੱਤਰੋ, ਸਰੌਦ ਵਾਲਾ ਬੱਕਰਾ ਇਹ ਫਸਟ ਆ, ਇਹ ਸੈਕੰਡ ਹੈਗਾ। ਤੇ ਦੇਖ ਸਕਦੇ ਹੋ ਮਿੱਤਰੋ ਚੰਗੇ ਬੱਕਰੇ ਨੇ ਬਾਈ। ਇਹ ਸੀਗਾ ਬਾਈ ਰਿਜ਼ਲਟ ਪੱਠਾਂ ਦਾ ਤੇ ਬੱਕਰਿਆਂ ਦਾ ਨਾ, ਖੀਰਿਆਂ ਦੇ ਵਿੱਚੋਂ ਬਾਈ। ਫਸਟ ਸੈਕੰਡ ਤੁਹਾਨੂੰ ਦਿਖਾ ਤੇ ਬਾਈ, ਕਿਵੇਂ ਲੱਗਿਆ ਕਮੈਂਟ ਜ਼ਰੂਰ ਕਰ ਦਿਓ।